ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ ਤੇ ਕਿੰਨੇ ਸਮੇਂ ਤੋਂ
ਮੇਰਾ ਬੇਟਾ ਹੈ ਦਵਿੰਦਰ ਸਿੰਘ, ਤੇ ਰਹਿੰਦਾ ਸੀ ਕਨੇਡਾ 'ਚ। ਪਹਿਲਾਂ ਵਿਨੀਪੈਗ ਪੜ੍ਹਿਆ, ਫਿਰ ਪੀਆਰ ਲਾਉਣ ਇੱਥੇ ਵਿਨੀਪੈਗ ਆਇਆ ਵਾ, ਉੱਥੇ ਸ਼ਹਿਰ 'ਚ ਰਹਿੰਦਾ ਸੀ। ਮੈਨੂੰ ਕੋਈ ਪਤਾ ਨਹੀਂ, ਹੱਸਦਾ ਖੇਡਦਾ ਤੇ ਘਰੋਂ ਗਿਆ ਛੁੱਟੀ ਕੱਟ ਕੇ। 7-8 ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਮੈਨੂੰ ਕੀ ਪਤਾ ਸੀ ਕਿੰਨੇ ਮਾਰਤਾ ਉਹਨੂੰ, ਕੰਮ ਤੇ ਪਹੁੰਚਿਆ ਨਹੀਂ ਰੱਬਾ।
ਤੁਹਾਡੀ ਜਿਹੜੀ ਲਾਸਟ ਟਾਈਮ ਗੱਲ ਹੋਈ ਹੈ, ਕਦੋਂ ਹੋਈ ਹੈ ਔਰ ਕੀ ਕਹਿੰਦਾ ਸੀ?
ਉਹਨਾਂ ਦਾ ਮੰਗਲਵਾਰ ਸੀ, ਮੇਰਾ ਬੁੱਧਵਾਰ ਸੀ, ਉਹਨਾਂ ਦਾ 9:30 ਸੀ, ਮੇਰਾ 12-1 ਵਜੇ ਸੀ। ਰੱਬਾ, ਮੈਂ ਕੀ, ਬੜੀ ਸੋਹਣੀ ਗੱਲ ਹੋਈ, ਬੜਾ ਸੋਹਣਾ ਹੱਸਿਆ ਖੇਡਿਆ ਮੇਰੇ ਨਾਲ। ਮੈਂ ਹੀ ਉਹਨੂੰ ਪੁੱਛਿਆ, ਮੈਂ ਕਿਹਾ ਕੀ ਕਰਦਾ? ਕਹਿੰਦਾ ਮੈਂ ਸੁੱਤਾ ਪਿਆ ਉੱਠਿਆ, ਕੰਮ ਤੇ ਜਾਣਾ। ਮੈਂ ਕਿਹਾ ਚੱਲ ਤੂੰ ਫਿਰ ਬੁਰਸ਼ ਬਰਸ਼ ਕਰ ਤੇ ਕੰਮ ਤੇ ਚੱਲ ਜਾ। ਮੈਂ ਕਿਹਾ ਰਾਤੀ ਤੂੰ ਭੁੱਖਾ ਤਾਂ ਨਹੀਂ ਸੌਂ ਗਿਆ? ਕਹਿੰਦਾ ਨਹੀਂ। ਮੈਂ ਕਿਹਾ ਕੀ ਬਣਾਇਆ? ਕਹਿੰਦਾ ਦਾਲ। ਮੈਂ ਕਿਹਾ ਦਾਲ ਬਣਾਈ ਤੇ ਖਾ। ਕਹਿੰਦਾ ਦਿਖਾਵਾਂ ਤੈਨੂੰ ਮੈਂ। ਇੰਨੇ ਕਰਦੇ ਕੋਈ ਮੇਰਾ ਕਸਟਮਰ ਆ ਗਿਆ, ਮੈਂ ਬੰਦ ਕਰਕੇ ਤੇ ਫੋਨ ਰੱਖ ਦਿੱਤਾ। ਮੈਂ ਕਿਹਾ ਬਾਅਦ ਚ ਲਾਨੀ। ਬਾਅਦ ਚ ਮੈਨੂੰ ਮੈਸੇਜ ਕਰ ਗਿਆ, ਮੰਮੀ ਮੱਥਾ ਟੇਕਦਾ, ਮੈਂ ਕੰਮ ਤੇ ਚੱਲਿਆ। ਕੰਮ ਤੇ ਪਹੁੰਚਿਆ ਹੀ ਨਹੀਂ ਰੱਬਾ, ਕੰਮ ਤੇ ਪਹੁੰਚਿਆ ਹੀ ਨਹੀਂ। ਐਮਾਜ਼ੋਨ ਤੇ ਕੰਮ ਕਰਦਾ ਸੀ ਨਾਲ ਹੀ ਉੱਥੇ।
ਜਿਹੜੀ ਉਹਦੀ ਡੈਡ ਬੋਡੀ ਮਿਲੀ, ਉਹ ਕਿੱਥੋਂ ਮਿਲੀ ਜਾਂ ਕਿਸ ਹਾਲਾਤਾਂ 'ਚ ਮਿਲੀ?
ਜਿਹੜੀ ਡੈੱਡ ਬੋਡੀ ਮਿਲੀ, ਨਾਲ ਅੱਧੇ ਘੰਟੇ ਦਾ ਰਸਤਾ, ਉੱਥੇ ਉਹਨਾਂ ਨੇ ਮਾਰ ਕੇ ਝੀਲ ਦੇ ਵਿੱਚ ਸੁੱਟਿਆ, ਨਹਿਰ 'ਚ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਏ?
ਉਹਨੂੰ ਸਮਾਂ 6 ਸਾਲ ਇੱਥੇ ਵਿਨੀਪੈਗ ਰਹਿੰਦਾ, 2 ਸਾਲ ਉੱਧਰ ਪੜ੍ਹਾਈ ਵਿੰਸਨ ਕੀਤੀ। ਵਿੰਸਨ ਪੜ੍ਹਾਈ ਕਰਕੇ ਆ ਕੇ ਪੀਆਰ ਲਾਈ ਇਹਨੇ ਇੱਧਰ ਵਿਨੀਪੈਗ ਲਾਈ।
ਘਰ ਦੇ ਵਿੱਚ ਫੈਮਿਲੀ ਮੈਂਬਰ ਕੌਣ ਕੌਣ ਹੈਗੇ?
ਮੇਰੀ ਸੱਸਾਂ ਨੂੰ ਅਸੀਂ ਰਹਿੰਦੇ ਹਾਂ।
ਤੁਹਾਡੇ
ਹਸਬੰਡ ਮੇਰਾ ਦੀ ਡੈਥ ਹੋ ਗਈ 99 ਦੇ ਵਿੱਚ।
ਜਿਹੜੀ ਇਹ ਸਾਰੀ ਘਟਨਾ ਵਾਪਰੀ ਹੈ, ਇਸ ਘਟਨਾ ਦੀ ਜਾਂਚ ਲਈ ਕੀ ਮੰਗ ਕਰਦੇ ਹੋ ਤੁਸੀਂ ਉੱਥੋਂ ਦੀ ਸਰਕਾਰ ਤੋਂ?
ਉੱਥੋਂ ਦੀ ਸਰਕਾਰ ਕੋਲ ਮੈਂ ਮੰਗ ਕਰਨੀ ਆ ਵੀ ਉੱਥੇ ਮੇਰੇ ਪੁੱਤ ਨੂੰ ਉੱਥੇ ਸਹੀ ਸਲਾਮਤ ਉਹਨੂੰ ਇਨਸਾਫ ਮਿਲੇ ਵੀ ਕਿੰਨੇ ਕੀ ਕੀਤਾ, ਕਿੰਨੇ ਨਹੀਂ ਕੀ ਕੀਤਾ।
ਗੁਰਸਿੱਖ ਸੀ?
ਗੁਰਸਿੱਖ ਸਰਦਾਰ। ਮੈਨੂੰ ਉੱਥੇ ਮਕਾਨ, ਮੈਂ ਆਪਣੇ ਪੁੱਤ ਨੂੰ ਵੇਖਿਆ ਕਿੰਨੇ ਕੀ ਕੀਤਾ ਹੈ।
ਜਦੋਂ ਉਹਦੀ ਡੈਥ ਹੋਈ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਜਾਂ ਕਦੋਂ ਲੱਗਾ?
ਹਾਂਜੀ।
ਜਿਹੜੀ ਡੈਥ ਹੋਈ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ, ਕਿਹਨੇ ਦੱਸਿਆ?
ਮੈਨੂੰ ਮੇਰੇ ਨਾਲ ਦੇ ਕੀ ਮੇਰਾ ਨੂੰਹ ਤੇ ਮੁੰਡਾ ਇੱਥੇ ਰਹਿੰਦੇ ਨੇ ਨਾਲ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਦੀਦੀ ਤੇਰਾ ਮੁੰਡਾ 2 ਦਿਨ ਕੰਮ ਤੇ ਨਹੀਂ ਆਇਆ, 2 ਦਿਨ ਘਰ ਨਹੀਂ ਗਿਆ। ਫਿਰ ਮੁੜ ਕੇ ਜਦੋਂ ਉਹਨਾਂ ਨੇ ਲਾਸ਼ ਲਿਆਂਦੀ, ਉਦੋਂ ਵੀ ਮੈਨੂੰ ਫੋਨ ਲਾਇਆ 3:30 ਵਜੇ ਅੱਜ ਵੀ ਲਾਸ਼ ਮਿਲ ਗਈ ਹੈ, ਨਹਿਰ ਵਿੱਚੋਂ ਮਿਲੀ।
ਜਿਹੜੀ ਡੈਡ ਬੋਡੀ ਮਿਲੀ, ਉਹ ਤੇ ਕੋਈ ਸੱਟਾਂ ਸੁੱਟਾਂ ਦੇ ਨਿਸ਼ਾਨ ਕੋਈ ਏਦਾਂ ਕੁਛ ਹੈ?
ਏਦਾਂ ਕੁਛ ਨਹੀਂ ਮੈਨੂੰ ਅਜੇ ਕੁਛ ਦਿਖਾਇਆ ਨਹੀਂ ਹੈਗਾ ਕੁਛ ਏਦਾਂ ਦਾ ਮੈਨੂੰ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬ੍ਰਦਰ ਸੀ, ਮੇਰਾ ਭਰਾ ਸੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਉਹਦਾ, ਕਦੋਂ ਇੱਥੋਂ ਬਾਹਰ ਗਿਆ ਸੀ?
ਹੁਣ ਅੱਠਵਾਂ ਸਾਲ ਲੱਗ ਗਿਆ ਸੀ, 7 ਸਾਲ ਹੋ ਗਏ ਮਿਨਿਸਟਰ, ਉੱਥੇ 2 ਸਾਲ ਰਿਹਾ, ਉੱਥੇ ਸਟੱਡੀ ਕੀਤੀ ਉਹਨੇ। ਫਿਰ ਵਿਨੀਪੈਗ ਚੱਲ ਗਿਆ, ਉੱਥੋਂ ਪੀਆਰ ਲੈ ਲਿੱਤੀ ਹੈ ਤੇ ਕਹਿੰਦਾ ਮੈਂ ਇੱਥੇ ਠੀਕ ਹਾਂ, ਹੁਣ ਮੈਨੂੰ ਕੰਮ ਇੱਥੇ ਮਿਲ ਗਿਆ, ਮੈਂ ਇੱਥੇ ਸਹੀ ਹਾਂ। ਐਮਾਜ਼ੋਨ ਤੇ ਕੰਮ ਕਰਦਾ ਸੀ। ਕੋਈ ਇਦਾਂ ਦੀ ਗੱਲਬਾਤ ਨਹੀਂ ਸੀ, ਮਤਲਬ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ। ਇੱਥੇ ਛੁੱਟੀ ਕੱਟ ਕੇ ਗਿਆ, ਮਹੀਨਾ ਰਹਿ ਕੇ ਗਿਆ, ਬਹੁਤ ਸੋਹਣਾ ਰਿਹਾ, ਕੋਈ ਕਿਸੇ ਨਾਲ ਕੋਈ ਮੱਥੇ ਤੇ ਕਦੀ ਤਿਉੜੀਆਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ ਨਹੀਂ। ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ। ਅਸੀਂ ਦੀ ਗਵਰਨਮੈਂਟ ਕੋਲ ਇਨਸਾਫ ਹੀ ਚਾਹੁੰਦੇ ਹਾਂ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ, ਔਰ ਅਸੀਂ ਕੁਛ ਨਹੀਂ ਚਾਹੁੰਦੇ। ਕੀ ਵਾਪਰਿਆ ਏ, ਮੇਰੇ ਵੀਰ ਨੂੰ ਆਖਰੀ ਵਾਰੀ ਵੇਖ ਕੇ ਆਣ, ਬਸ ਇਹੀ ਮੈਂ ਚਾਹੁੰਦੀ ਹਾਂ। ਹੋਰ ਕੋਈ ਮੈਂ ਮੰਗ ਨਹੀਂ ਕਰਦੀ ਉੱਥੇ ਦੀ ਗਵਰਨਮੈਂਟ ਕੋਲੋਂ। ਮੇਰੀ ਮਾਂ ਨੂੰ ਤੇ ਮੇਰੇ ਭਰਾ ਨੂੰ ਦੇਖ ਕੇ ਆਣ, ਬਸ ਮੈਂ ਇਹੀ ਚਾਹੁੰਦੀ ਹਾਂ। ਵਾਹਿਗੁਰੂ, ਕੀ ਵਾਪਰ ਗਿਆ।
ਗੁਰਸਿੱਖ ਨੌਜਵਾਨ ਦੀ ਜੋ ਡੈਥ ਹੋਈ ਹੈ ਸ਼ੱਕੀ ਹਾਲਾਤਾਂ 'ਚ, ਕੀ ਮੈਟਰ ਹੈ ਸਾਰਾ, ਕੀ ਕਹਿਣਾ ਚਾਹੋਗੇ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਜੀ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। 7-8 ਸਾਲ ਹੋ ਗਏ ਉਹਨੂੰ ਗਏ ਨੂੰ ਵਿਨੀਪੈਗ।
ਜੀ।
ਉੱਥੇ ਉਹਦੀ ਡੈਥ ਹੋ ਗਈ ਹੈ ਜੀ। ਪਰ ਸਾਨੂੰ ਸਵੇਰੇ ਪਤਾ ਲੱਗਾ 3 ਵਜੇ, ਇੱਕ ਝੀਲ, ਉੱਥੇ ਝੀਲ ਹੈ ਇੱਕ, ਝੀਲ ਦੇ ਵਿੱਚੋਂ ਉਹਦੀ ਜੋ ਹੈ ਲਾਸ਼ ਮਿਲੀ ਹੈ।
ਜਿਹੜੇ ਕਿ ਘਰ ਵਿੱਚ ਕਮਾਉਣ ਵਾਲਾ ਕੋਈ ਹੈਗਾ?
ਕੋਈ ਕਮਾਉਣ ਵਾਲਾ ਨਹੀਂ ਹੈ ਜੀ, ਫਾਦਰ ਦੀ ਡੈਥ ਹੋ ਚੁੱਕੀ ਹੈ ਜੀ। ਤੇ ਅਸੀਂ ਤੇ ਇਹੋ ਮੰਗ ਚਾਹੁੰਦੇ ਹਾਂ ਕਿ ਬੱਚੇ ਦੀ ਮਾਂ ਉੱਥੇ ਜਾਵੇ, ਦੇਖੇ, ਦੇਖ ਕੇ ਬਰੀਕੀ ਨਾਲ ਜੋ ਵੀ ਹੈਗਾ ਵਾ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਤੇ ਦੇਖ ਸਕੇ।
ਇਹ ਜਿਹੜੀ